ਲੰਘੇ ਨਹੀਂ ਹੁੰਦਾ ਇੰਨਾ, ਰਾਹ ਦੇ ਵਿੱਚ ਉਹ ਲਾਈਆਂ, ਸਕੂਟਰੀਆਂ ਲਾਈਆਂ ਆ, ਵਿੱਚ ਰਿਕਸ਼ੇ ਤੁਰੇ ਫਿਰਦੇ ਆ। ਬਹੁਤ ਬਹੁਤ ਹਾਲਾਤ ਮਾੜੇ, ਲੰਘ ਨਹੀਂ ਹੁੰਦਾ।
ਜਗ੍ਹਾ ਬਣਦੀ ਉਨੀ ਤਾਂ ਤੁਸੀਂ ਲਓ, ਤੁਹਾਡੀ ਦੁਕਾਨ ਹੈਗੀ ਜਿੱਥੋਂ ਤੱਕ ਤੁਸੀਂ ਰਹੋ।
ਜ਼ਿਆਦਾ।
ਤੁਸੀਂ ਦਸ ਦਸ ਫੁੱਟ ਬਾਹਰ ਕੱਢ ਦੋਗੇ, ਆਮ ਲੋਕ ਕਿੱਥੋਂ ਲੰਘਣਗੇ?
ਬਸ ਫਿਰ ਉਹ ਐਕਸੀਡੈਂਟ ਦਾ ਕਾਰਨ ਬਣ ਗਏ। ਇਹੀ ਸਾਡੇ ਅਸੀਂ ਬਣਦੇ, ਫਿਰ ਸਾਡੀਆਂ ਗਲਤੀਆਂ ਸਾਡੇ ਅੱਗੇ ਆਉਂਦੀਆਂ, ਇਹਨਾਂ ਦਾ ਕੋਈ ਜਾਂਦਾ ਨਹੀਂ, ਲੋਕ ਵਿਚਾਰਿਆਂ ਦਾ ਪਰੇਸ਼ਾਨ ਹੈ।
ਇੱਥੇ ਦੋ ਤਿੰਨ ਆਟੋ ਇੱਥੇ ਫਸ ਜਾਣ ਵਿੱਚ, ਪਹਿਲੀ ਗੱਲ ਤਾਂ ਆਟੋ ਵੀ ਨਹੀਂ ਆਣੇ, ਲਾਈਨ ਲੱਗ ਜਾਂਦੀ ਆ।
ਇੱਕ ਪਾਸੇ ਸਮਾਨ ਲੱਗਿਆ ਹੋਇਆ, ਦੂਜੇ ਪਾਸੇ ਸੜਕ ਤਾਂ ਅੱਧੀ ਤਾਂ ਵੈਸੇ ਹੀ ਰੁਕੀ ਹੋਈ ਆ।
ਬਹੁਤ ਪ੍ਰੋਬਲਮ ਆਉਂਦੀ ਹੈ ਪਬਲਿਕ ਨੂੰ, ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਇਹਦੇ ਖਿਲਾਫ ਸਖਤ ਤੋਂ ਸਖਤ ਕੁਝ ਕਾਰਵਾਈ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਆਪੇ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਅੱਜ ਜਿਹੜਾ ਕਿ ਤੁਹਾਨੂੰ ਬਾਜ਼ਾਰਾਂ ਦੇ ਹਾਲਾਤ ਦਿਖਾਵਾਂਗੇ। ਦੇਖ ਸਕਦੇ ਹੋ ਕਿ ਜਿੱਥੇ ਨਲਾਇਕੀ ਪ੍ਰਸ਼ਾਸਨ ਦੀ ਨਿਕਲਦੀ ਏ, ਇਹ ਰੋਡ ਦੇਖ ਸਕਦੇ ਹੋ, ਸਿਨੇਮਾ ਰੋਡ ਆ ਫਗਵਾੜਾ ਦਾ, ਜਿੱਥੇ ਕਿ ਇੱਥੋਂ ਦੁਕਾਨ ਜਦੋਂ ਖਤਮ ਹੁੰਦੀ ਹੈ, ਦੁਕਾਨ ਦੇ ਬਾਹਰ-ਬਾਹਰ ਤੱਕ ਇਹਨਾਂ ਨੇ ਆਪਣੀ ਰੇਹੜੀਆਂ ਲਾਈ ਹੋਈਆਂ, ਇਹਨੂੰ ਕਹਿੰਦੇ ਕਬਜ਼ਾ। ਸੋ ਲੇਕਿਨ ਜਿੱਥੇ ਨਗਰ ਨਿਗਮ ਹਮੇ ਸਾਨੂੰ ਹਮੇਸ਼ਾ ਕਹਿੰਦਾ ਕਿ ਅਸੀਂ ਕਬਜ਼ੇ ਹਟਾਉਂਦੇ ਆ, ਅਸੀਂ ਬਾਜ਼ਾਰਾਂ ਨੂੰ ਉਸ ਹਿਸਾਬ ਨਾਲ ਢੰਗ ਨਾਲ ਚਲਾਉਂਦੇ ਆ, ਜਿਹੜੇ ਉਹ ਜਿੰਨਾ ਰੋਡ ਚਾਹੀਦਾ ਉਨਾ ਰੋਡ ਲੋਕਾਂ ਨੂੰ ਲੰਘਣ ਵੜਨ ਦੀ ਮਿਲਦਾ ਨਹੀਂ, ਕਿਉਂਕਿ ਜਿੰਨੀਆਂ ਦੁਕਾਨਾਂ ਇਹਨਾਂ ਦੀਆਂ ਬਾਹਰ ਆਈਆਂ ਹੋਈਆਂ, ਜਿੱਥੋਂ ਜਿੱਥੋਂ ਬਾਹਰ ਤੱਕ ਕਬਜ਼ਾ ਕੀਤਾ ਹੋਇਆ, ਜਿਹੜਾ ਸਮਾਨ ਬਾਹਰ ਤੱਕ ਰੇਹੜੀਆਂ ਲਾਈਆਂ ਹੋਈਆਂ, ਆਉਣ ਜਾਣ ਦੇ ਲੋਕ ਦੇਖ ਸਕਦੇ ਹੋ ਕਿ ਟ੍ਰੈਫਿਕ ਜਾਮ ਉਨਾ ਹੀ ਹੁੰਦਾ। ਸੋ ਸਵਾਲ ਜਿਹੜਾ ਬਣਦਾ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਵੀ ਬਣਦਾ ਕਿ ਨਗਰ ਨਿਗਮ ਜਿੱਥੇ ਕਹਿੰਦਾ ਕਿ ਅਸੀਂ ਕਬਜ਼ੇ ਹਟਾਉਂਦੇ ਆ ਜਾਂ ਅਸੀਂ ਆਪਣੇ ਰੋਡ ਜਿਹੜੇ ਬਿਲਕੁਲ ਸਾਫ਼ ਕਰਾਉਂਦੇ ਹਾਂ, ਲੇਕਿਨ ਉਸ ਹਿਸਾਬ ਦੇ ਨਾਲ ਜਲੰਧਰ ਫਗਵਾੜੇ ਦਾ ਤੁਹਾਨੂੰ ਦਿਖਾ ਰਿਹਾ, ਫਗਵਾੜੇ ਦਾ ਮੇਨ ਹਾਲਾਂਕਿ ਬਹੁਤ ਸਾਰੇ ਬਾਜ਼ਾਰ ਇਹੋ ਜਿਹੇ ਹੋਣਗੇ, ਸਿਨੇਮਾ ਰੋਡ ਇਹ ਜਿਹੜਾ ਮੇਨ ਬਾਜ਼ਾਰ ਆ, ਜਿੰਨੀਆਂ ਦੁਕਾਨਾਂ ਨੇ ਸਾਰਿਆਂ ਦੇ ਬਾਹਰ ਦੇਖ ਸਕਦੇ ਹੋ ਰੇਹੜੀਆਂ ਆਪਣੀਆਂ ਲਾਈਆਂ ਹੋਈਆਂ ਨੇ, ਬਾਹਰ ਵੱਖਰੇ ਟੇਬਲ ਲੱਗੇ ਹੋਏ, ਉਹਦੇ ਬਾਹਰ ਵਹੀਕਲ ਵੀ ਲਾਏ ਨੇ। ਹਾਲਾਂਕਿ ਦੋ ਜੇ ਤੁਹਾਨੂੰ ਦੋ ਟੂ ਵਹੀਕਲ ਵੀ ਇਕੱਠੇ ਖੜੇ ਹੋ ਜਾਣਗੇ, ਤੁਹਾਨੂੰ ਉੱਥੇ ਵੀ ਰਸ਼ ਮਿਲੂਗਾ। ਇੰਨਾ ਰਸ਼ ਇੱਕ ਬਾਜ਼ਾਰ ਦੇ ਵਿੱਚ ਲੱਗ ਜਾਂਦਾ, ਉਹਦਾ ਕਾਰਨ ਕੀ ਹੈ ਕਿ ਜਿਹੜੇ ਨਾਜਾਇਜ਼ ਇਹ ਬਾਹਰ ਬਾਹਰ ਤੱਕ ਜਿਹੜੇ ਕਬਜ਼ੇ ਆਏ ਹੋਏ, ਨਜਾਇਜ਼ ਬਾਹਰ ਬਾਹਰ ਤੱਕ ਜਿੰਨੇ ਟੇਬਲ ਲੱਗੇ ਹੋਏ ਆ, ਆ ਨਜਾਇਜ਼ ਬਾਹਰ ਬਾਹਰ ਤੱਕ ਜਿੰਨੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਨਗਰ ਨਿਗਮ ਜਦੋਂ ਕਹਿੰਦੀ ਹੈ ਕਿ ਅਸੀਂ ਕਬਜ਼ੇ ਹਟਾਉਂਦੇ ਹਾਂ, ਨਗਰ ਨਿਗਮ ਇਹ ਕਹਿੰਦੀ ਹੈ ਕਿ ਅਸੀਂ ਸੜਕਾਂ ਸਾਫ਼ ਕਰਵਾਉਂਦੇ ਹਾਂ, ਲੋਕਾਂ ਦੇ ਆਮ ਜਾਣ ਨੂੰ ਆਉਣ ਜਾਣ ਨੂੰ ਕੋਈ ਦੁਵਿਧਾ ਨਾ ਹੋਵੇ, ਲੋਕਾਂ ਨੂੰ ਸੌਖ ਹੋਵੇ, ਲੇਕਿਨ ਉਹਦਾ ਕਾਰਨ ਦੇਖ ਸਕਦੇ ਹੋ ਕਿ ਲੋਕ ਨਗਰ ਨਿਗਮ ਬਿਲਕੁਲ ਨਾਲ ਹੈ ਤੇ ਨਗਰ ਨਿਗਮ ਨੂੰ ਇਹ ਨਹੀਂ ਪਤਾ ਕਿ ਜਿਹੜੇ ਬਾਜ਼ਾਰ ਉਹਦੇ ਸਾਹਮਣੇ ਆ ਉੱਥੇ ਇਹੋ ਜਿਹਾ ਹਾਲ ਬਣਿਆ ਹੋਇਆ ਹੈ। ਆਹ ਬਾਜ਼ਾਰ ਦੇ ਵਿੱਚ ਆਇਓ, ਦੇਖ ਸਕਦੇ ਹੋ ਕਿ ਬਾਜ਼ਾਰ ਦੇ ਵਿੱਚ ਇੰਨਾ ਰਸ਼ ਹੋ ਜਾਂਦਾ ਕਿ ਬੰਦੇ ਨੂੰ ਲੰਘਣ ਦੀ ਜਗ੍ਹਾ ਨਹੀਂ ਮਿਲਦੀ। ਉਹਦਾ ਕਾਰਨ ਜਿਹੜਾ ਬਣਦਾ ਕਿ ਦੁਕਾਨਾਂ ਦੇ ਬਾਹਰ ਦਸ ਦਸ ਫੁੱਟ ਜਿਹੜੀਆਂ ਦੁਕਾਨਾਂ ਨੇ ਆਪਣੀਆਂ ਨਜਾਇਜ਼ ਵਧਾਈਆਂ ਹੋਈਆਂ।
ਦੇਖੋ ਜੀ, ਸਾਰੇ ਨੇ ਪਤਾ ਕੀ ਚੱਕਰ ਆ, ਜਾਂ ਇਹ ਸਾਡਾ ਰਾਜ ਲੋਕਤੰਤਰ ਆ, ਲੋਕਾਂ ਨੂੰ ਸਹੂਲਤ ਚਾਹੀਦੀ ਆ ਲੰਘਣ ਆਉਣ ਜਾਣ ਦੀ, ਠੀਕ ਹੈ ਜੀ, ਤੇ ਸਾਰਿਆਂ ਨੂੰ ਸੋਚਣਾ ਚਾਹੀਦਾ ਹਨਾ ਵੀ ਆਪਣਾ ਆਪਣਾ ਜਗ੍ਹਾ ਛੱਡ ਕੇ ਕੰਮ ਕਰਨਾ।
ਜਿੰਨੀ ਜਗ੍ਹਾ ਬਣਦੀ ਉਨੀ ਤਾਂ ਤੁਸੀਂ ਲਓ, ਤੁਹਾਡੀ ਦੁਕਾਨ ਹੈਗੀ ਜਿੱਥੋਂ ਤੱਕ ਤੁਸੀਂ ਰਹੋ।
ਹਾਂ, ਜ਼ਿਆਦਾ ਨਹੀਂ।
ਤੁਸੀਂ ਦਸ ਦਸ ਫੁੱਟ ਬਾਹਰ ਕੱਢ ਦੋਗੇ, ਆਮ ਲੋਕ ਕਿੱਥੋਂ ਲੰਘਣਗੇ?
ਬਸ ਫਿਰ ਉਹ ਐਕਸੀਡੈਂਟ ਦਾ ਕਾਰਨ ਬਣ ਗਏ। ਇਹੀ ਸਾਡੇ ਅਸੀਂ ਬਣਦੇ, ਫਿਰ ਸਾਡੀਆਂ ਗਲਤੀਆਂ ਸਾਡੇ ਅੱਗੇ ਆਉਂਦੀਆਂ, ਇਹਨਾਂ ਦਾ ਕੁਛ ਜਾਂਦਾ ਨਹੀਂ, ਲੋਕ ਵਿਚਾਰਿਆਂ ਦਾ ਪਰੇਸ਼ਾਨ ਹੈ, ਆਮ ਬੰਦਾ ਪਰੇਸ਼ਾਨ ਹੈ।
ਲੋਕ ਪਰੇਸ਼ਾਨ, ਆਮ ਆਮ ਬੰਦਾ ਪਰੇਸ਼ਾਨ ਹੋਇਆ, ਬਿਲਕੁਲ। ਸਾਨ ਧੰਨਵਾਦ, ਧੰਨਵਾਦ। ਦੇਖ ਸਕਦੇ ਹੋ ਜੀ, ਸੋ ਜਿੱਥੇ ਕਿ ਤੁਸੀਂ ਆਪ ਦੇਖ ਸਕਦੇ ਹੋ ਕਿ ਇਹੀ ਕਾਰਨ ਬਣਦੇ ਨੇ ਐਕਸੀਡੈਂਟ ਦੇ, ਜਾਂ ਜਦੋਂ ਕੋਈ ਹੁੰਦਾ ਵਾ ਟ੍ਰੈਫਿਕ ਦੇ ਵਿੱਚ ਕਿਸੇ ਦੇ ਗੱਡੀ ਉੱਪਰ ਚੜ੍ਹ ਗਈ, ਕਿਸੇ ਟਾਇਰ ਤੇ ਪੈਰ ਤੇ ਟਾਇਰ ਚੜ੍ਹ ਗਿਆ। ਸੋ ਇਹੋ ਜਿਹੇ ਕਾਰਨ ਨਿੱਕੇ ਨਿੱਕੇ ਹੁੰਦੇ ਨੇ, ਲੇਕਿਨ ਇਹ ਵੱਡੇ ਬਣਦੇ ਨੇ। ਕਾਰਨ ਇਹੀ ਹੈ ਕਿ ਜਿਹੜੀ ਦਸ ਦਸ ਫੁੱਟ ਦੁਕਾਨਾਂ ਇਹਨਾਂ ਨੇ ਆਪਣੀਆਂ ਨਜਾਇਜ਼ ਬਾਹਰ ਕੱਢੀਆਂ ਹੋਈਆਂ, ਉਹ ਕਾਰਨ ਇਸ ਚੀਜ਼ ਦਾ ਬਣਦੇ ਨੇ ਜੀ। ਭਾਈ ਜਿਵੇਂ ਕਿ ਹੁਣ ਦੁਕਾਨਾਂ ਦੇ ਬਾਹਰ ਬਾਹਰ ਤੱਕ ਸਮਾਨ ਆਇਆ ਹੋਇਆ, ਰੋਡ ਦਾ ਰਸਤਾ ਬਚ ਗਿਆ ਘੱਟ, ਟ੍ਰੈਫਿਕ ਇੱਥੇ ਹੁੰਦਾ ਜ਼ਿਆਦਾ ਜਾਮ,
ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਭਾਜੀ, ਇੱਥੇ ਲੰਘਣ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ ਹੈਗੀ ਆ, ਜਾਂ ਸਮਾਨ ਥੋੜ੍ਹਾ ਥੋੜ੍ਹਾ ਅੰਦਰ ਨੂੰ ਹੋਵੇ, ਇੰਨਾ ਆ ਵੀ ਜਾਣੀ ਕਿ ਇੱਥੇ ਟ੍ਰੈਫਿਕ ਨਹੀਂ ਜਾਮ ਹੋਊਗਾ। ਇਹ ਆ ਬਸ ਥੋੜ੍ਹਾ ਜਿਹਾ ਖੁੱਲ੍ਹਾ ਡੁੱਲਾ ਜਿਹਾ ਹੋਵੇ, ਬੰਦਾ ਵਧੀਆ ਤਰੀਕੇ ਨਾਲ ਨਿਕਲ ਸਕਦਾ।
ਬੰਦਿਆਂ ਨੂੰ ਆਉਣ ਜਾਣ ਨੂੰ ਤੰਗੀ ਹੁੰਦੀ ਹੈ ਜੀ।
ਬਿਲਕੁਲ ਜੀ ਹੁੰਦੀ ਹੈ ਜੀ, ਬਿਲਕੁਲ ਹੁੰਦੀ ਆ।
ਜਿੰਨੇ
ਇੱਥੇ ਦੋ ਤਿੰਨ ਆਟੋ ਇੱਥੇ ਫਸ ਜਾਣ ਵਿੱਚ, ਪਹਿਲੀ ਗੱਲ ਤਾਂ ਆਟੋ ਵੀ ਨਹੀਂ ਆਉਣੇ, ਲਾਈਨ ਲੱਗ ਜਾਂਦੀ ਆ।
ਪਿੱਛੇ ਲਾਈਨ ਲੱਗ ਜਾਂਦੀ। ਹਾਂ,
ਪਹਿਲੀ ਗੱਲ ਤਾਂ ਆਟੋ ਵੀ ਨਹੀਂ ਇੱਧਰ ਆਉਣੀ ਚਾਹੀਦੀ ਹੈਗੀ ਫਿਲਹਾਲ ਤਾਂ। ਤਾਂ ਜਿਹੜਾ ਸਮਾਨ ਸਾਈਡਾਂ ਦੇ ਉੱਤੇ ਮਾੜਾ ਮੋਟਾ ਪਿਆ ਹੁੰਦਾ, ਉਹਦੇ ਕਰਕੇ ਸਰ ਪ੍ਰੋਬਲਮ ਜ਼ਿਆਦਾ ਆਉਂਦੀ ਲੰਘਣ ਦੇ ਵਿੱਚ।
ਸਰ ਸਭ ਤੋਂ ਵੱਡੀ ਗੱਲ ਕੀ ਹੈਗੀ ਆ ਨਾ, ਦੁਕਾਨਦਾਰਾਂ ਨੂੰ ਖੁਦ ਚਾਹੀਦਾ ਵੀ ਸਮਾਨ ਲਾਉਣ ਤੋਂ ਪਹਿਲਾਂ ਟ੍ਰੈਫਿਕ ਗਾਹਕ ਤਾਂ ਉਹਨਾਂ ਦਾ ਹੀ ਆ, ਕੋਈ ਬਾਹਰ ਦਾ ਗਾਹਕ ਹੈ ਨਹੀਂ ਗਾ। ਅਗਰ ਦੁਕਾਨ ਦੇ ਮੂਹਰੇ ਲੰਘਣ ਨੂੰ ਜਾਂ ਕੋਈ ਖੜ੍ਹਨ ਕਨਵੇਸ ਜਾਂ ਕੋਈ ਪਾਰਕਿੰਗ ਤਾਂ ਨਹੀਂ ਹੋਏਗੀ ਤਾਂ ਗਾਹਕ ਨਹੀਂ ਖੜ੍ਹੇਗਾ। ਸਭ ਤੋਂ ਵੱਡੀ ਪ੍ਰੋ- ਸਮੱਸਿਆ ਕ- ਜਿਹੜੀ ਟ੍ਰੈਫਿਕ ਨੂੰ ਉਹਨੂੰ ਵੀ ਆਉਣੀ ਆ, ਦੁਕਾਨਦਾਰ ਨੂੰ ਵੀ ਆਉਣੀ ਆ, ਲੰਘਣ ਵਾਲਿਆਂ ਨੂੰ ਵੀ ਆਉਣੀ ਆ। ਹੁਣ ਦੇਖੋ ਤੁਸੀਂ ਚਾਰ ਚਾਰ ਪੰਜ ਪੰਜ ਫੁੱਟ ਸਾਰੇ ਸਮਾਨ ਬਾਹਰ ਲੱਗਿਆ, ਨਹੀਂ ਲੱਗਣਾ ਚਾਹੀਦਾ। ਬਟ ਸਭ ਤੋਂ ਵੱਡੀ ਗੱਲ ਕੀ ਹੈ, ਦੁਕਾਨਦਾਰ ਨੂੰ ਖੁਦ ਚਾਹੀਦਾ ਕਿ ਆਪਣੀ ਦੁਕਾਨ ਮੂਹਰੇ ਸਾਫ਼ ਸਫਾਈਆ ਰੱਖੇ ਔਰ ਜਗ੍ਹਾ ਸਮਾਨ ਘੱਟ ਬਾਹਰ ਲਾਵੇ। ਦੁਕਾਨ ਨੇ ਗਾਹਕ ਤਾਂ ਵਿਕੀ ਜਾਣਾ, ਗਾਹਕ ਨੇ ਤਾਂ ਆਉਣਾ ਹੀ ਆਉਣਾ।
ਜੇ ਕਿਸੇ ਨੇ ਵਹੀਕਲ ਤੇ ਬਿਨਾਂ ਅਗਲੇ ਨੇ ਆਪਣਾ ਵਹੀਕਲ ਵੀ ਖੜਾ ਕਰਨਾ ਵਾ, ਵਹੀਕਲ ਜੇ ਖੜਾ ਹੋ ਗਿਆ ਜਗ੍ਹਾ ਫਿਰ ਗਲੀ ਬਣ ਗਈ,
ਵਹੀਕਲ ਵੀ ਹੈਰਾਨ, ਵਹੀਕਲ ਵੀ ਖੜ੍ਹਾ ਕਰਨਾ, ਜੋ ਵੀ ਕਰਨਾ ਉਹ ਤਾਂ ਬੰਦ ਹੀ ਹੋ ਗਿਆ। ਜਦੋਂ ਇੱਕ ਪਾਸੇ ਸਮਾਨ ਲੱਗਿਆ ਹੋਇਆ, ਦੂਜੇ ਪਾਸੇ ਸੜਕ ਤਾਂ ਅੱਧੀ ਤਾਂ ਵੈਸੇ ਹੀ ਰੁਕੀ ਹੋਈ ਆ, ਅੱਧੀ ਉਹਨਾਂ ਨੇ ਰੋਕ ਲਈ। ਵਹੀਕਲ ਦੋਨਾਂ ਪਾਸੇ ਵਹੀਕਲ ਲੱਗੇ, ਉੱਧਰੋਂ ਇੱਕ ਦੋ ਉੱਧਰ ਲੱਗੇ, ਦੋ ਉੱਧਰ ਲੱਗੇ, ਰਹਿ ਕੀ ਗਿਆ ਤਿੰਨ ਫੁੱਟ। ਤਿੰਨ ਫੁੱਟ ਦੇ ਵਿੱਚ ਕੀ ਕੱਢੂ? ਹੁਣ ਇਹ ਰਿਕਸ਼ਾ ਜਾ ਰਿਹਾ ਵਾ, ਉੱਧਰੋਂ ਆ ਗਿਆ, ਉੱਧਰੋਂ ਆ ਗਿਆ, ਜਾਮ ਲੱਗ ਗਿਆ, ਉੱਧਰੋਂ ਵੀ ਗਿਆ, ਉੱਧਰੋਂ ਵੀ ਗਿਆ, ਲਾਈਨਾਂ ਲੱਗ ਗਿਆ ਪਿੱਛੇ।
ਲਾਈਨਾਂ ਲੱਗ ਗਈਆਂ ਪਿੱਛੇ।
ਗਾਹਕ ਦਾ ਟਾਈਮ ਖਰਾਬ, ਦੁਕਾਨਦਾਰ ਦਾ ਵੀ ਟਾਈਮ ਖਰਾਬ। ਨਹੀਂ ਬਟ ਨਹੀਂ ਹੋਣਾ ਚਾਹੀਦਾ। ਲੇਕਿਨ ਜਿਹੜੀ ਹੈਗੀ ਆ ਆਪਣੀ ਸੇਫਟੀ ਜਿਹੜੀ ਹੈਗੀ ਆ, ਦੁਕਾਨ ਦੇ ਮੂਹਰੇ ਸਮਾਨ ਘੱਟ ਲਾਵੋ ਤਾਂ ਕਿ ਲੰਘਣ ਵਾਲਿਆਂ ਨੂੰ ਵੀ ਤੇ ਤੁਹਾਡਾ ਦੁਕਾਨ ਦਾ ਕਾਰੋਬਾਰ ਵੀ ਵਧੀਆ ਚੱਲੇ, ਕਾਰੋਬਾਰ ਵੀ ਵਧੀਆ ਚੱਲੇ।
ਬੜੀ ਸਿਆਣੀ ਗੱਲ, ਧੰਨਵਾਦ ਜੀ। ਇਹ ਬਾਜ਼ਾਰ ਦੇ ਜਿਹੜੇ ਤੁਸੀਂ ਹਾਲਾਤ ਦੇਖ ਰਹੇ ਹੋ ਕਿ ਜਿਵੇਂ ਹਾਂ
ਮਾੜੇ ਆ, ਬਹੁਤ ਮਾੜੇ ਆ, ਲੰਘੇ ਹੀ ਨਹੀਂ ਹੁੰਦਾ। ਇੰਨਾ ਰਾਹ ਦੇ ਵਿੱਚ ਉਹ ਲਾਈਆਂ, ਸਕੂਟਰੀਆਂ ਲਾਈਆਂ ਆ, ਵਿੱਚ ਰਿਕਸ਼ੇ ਤੁਰੇ ਫਿਰਦੇ ਆ। ਬਹੁਤ ਬਹੁਤ ਹਾਲਾਤ ਮਾੜੇ, ਲੰਘ ਨਹੀਂ ਹੁੰਦਾ, ਲੱਤਾਂ ਭੱਜਦੀਆਂ ਲੰਘਦੀਆਂ ਨਹੀਂ, ਬਾਹਾਂ ਭੱਜਦੀਆਂ ਲੰਘਦੀਆਂ।
ਕਿਉਂਕਿ
ਸਹੀ ਆ।
ਜਦੋਂ ਦੁਕਾਨਾਂ ਬਾਹਰ-ਬਾਹਰ ਕੱਢ ਕੇ ਲਾਈਆਂ ਤਾਂ ਰੋਡ ਬਹੁਤ ਨਿੱਕਾ ਜਿਹਾ ਬਚਦਾ ਜੀ, ਦੋ ਹੀ ਰਿਕਸ਼ਾ, ਦੋ ਰਿਕਸ਼ਾ,
ਹਾਂ, ਬਹੁਤ ਬਹੁਤ। ਦੇਖੋ, ਆਹ ਦੇਖੋ, ਤੁਸੀਂ ਆਪੇ ਦੇਖ ਲਓ। ਹੁਣ ਤਾਂ ਰਸ਼ ਘੱਟ ਆ, ਜਦੋਂ ਰਸ਼ ਹੁੰਦਾ ਨਾ ਇੱਥੋਂ ਲੰਘ ਨਹੀਂ ਹੁੰਦਾ। ਸੱਚੀ ਗੱਲ, ਲੰਘ ਨਹੀਂ ਹੁੰਦਾ ਵੀਰਾ, ਬਹੁਤ ਮੁਸ਼ਕਲ ਹੈ ਲੰਘਣਾ। ਇਹ ਤਾਂ ਬਾਜ਼ਾਰ ਵਾਲਿਆਂ ਨੂੰ ਵੀ ਚਾਹੀਦਾ, ਕੁਛ ਗੌਰਮੈਂਟ ਨੂੰ ਵੀ ਚਾਹੀਦਾ ਕਰਨਾ, ਹੈ ਨਾ, ਚਾਹੀਦਾ ਨਾ ਵੀ ਇਹ।
ਕਿ ਪ੍ਰਸ਼ਾਸਨ ਥੋੜੀ ਸਖਤੀ ਕਰੇ ਤੇ
ਹਾਂ, ਬਿਲਕੁਲ ਕਰੇ।
ਬਹੁਤ ਪ੍ਰੋਬਲਮ ਆਉਂਦੀ ਹੈ ਪਬਲਿਕ ਨੂੰ, ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਇਹਦੇ ਖਿਲਾਫ ਸਖਤ ਤੋਂ ਸਖਤ ਕੁਝ ਕਾਰਵਾਈ ਕੀਤੀ ਜਾਵੇ।
ਇੱਕ ਤਾਂ ਉਹ ਰਿਕਸ਼ਾ ਹੁਣ ਬੈਟਰੀ ਰਿਕਸ਼ਾ ਚੱਲ ਪਿਆ, ਉਹ ਵੀ ਵਿੱਚੇ ਬਾਜ਼ਾਰਾਂ ਦੇ ਲੈ ਕੇ ਤੁਰੇ ਫਿਰਦੇ ਆ। ਕੋਈ ਡਰਦਾ ਨਹੀਂ, ਡਰਨਾ ਚਾਹੀਦਾ, ਗੌਰਮੈਂਟ ਨੂੰ ਡਰਾਉਣਾ ਚਾਹੀਦਾ
ਸੋ ਇਹ ਫਗਵਾੜੇ ਦਾ ਸਿਨੇਮਾ ਰੋਡ ਹੈ ਜਿਹਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਮੇਨ ਕਾਰਨ ਇਹ ਵੀਡੀਓ ਬਣਾਉਣ ਦਾ ਇਹ ਹੈ ਕਿ ਨਗਰ ਨਿਗਮ ਦੀਆਂ ਅੱਖਾਂ ਖੁੱਲਣ, ਨਗਰ ਨਿਗਮ ਨੂੰ ਪਤਾ ਲੱਗੇ ਕਿ ਆਖਿਰਕਾਰ ਕਿਹੜੀਆਂ-ਕਿਹੜੀਆਂ ਜਗ੍ਹਾ ਤੇ ਕਬਜ਼ੇ ਨਜਾਇਜ਼ ਹੋਏ ਪਏ ਨੇ। ਇਹਦਾ ਮੇਨ ਕਾਰਨ ਹੀ ਇਹ ਹੈ ਕਿ ਜਿੰਨੀਆਂ ਆ ਦਸ ਦਸ ਫੁੱਟ ਤੱਕ ਬਾਹਰ ਦੁਕਾਨਾਂ ਆਈਆਂ ਹੋਈਆਂ ਨੇ ਤੇ ਆਖਿਰਕਾਰ ਇਹਦੀ ਕੋਈ ਰੋਕ ਟੋਕ ਨਹੀਂ ਆ। ਇਹ ਜਾਂ ਤਾਂ ਨਗਰ ਨਿਗਮ ਨੂੰ ਨਹੀਂ ਦਿਖਦਾ ਜਾਂ ਪ੍ਰਸ਼ਾਸਨ ਨੂੰ ਨਹੀਂ ਦਿਖਦਾ, ਜਾਂ ਫਿਰ ਉਹ ਅਣਗਹਿਲੀ ਕਰਦੇ ਨੇ, ਜਾਂ ਉਹ ਇੱਥੇ ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਫਗਵਾੜੇ ਦੇ ਵਿੱਚ ਫਗਵਾੜੇ ਨਗਰ ਨਿਗਮ ਦੇ ਲੋਕਾਂ ਨੂੰ, ਪ੍ਰਸ਼ਾਸਨ ਨੂੰ ਇਹ ਨਹੀਂ ਪਤਾ ਕਿ ਨਗਰ ਨਿਗਮ ਦੇ ਅੱਖਾਂ ਦੇ ਸਾਹਮਣੇ ਆ ਬਾਹਰ ਦਸ ਦਸ ਫੁੱਟ ਤੱਕ ਜਿਹੜੀਆਂ ਦੁਕਾਨਾਂ ਆਈਆਂ, ਸ਼ਾਇਦ ਉਹਨਾਂ ਨੂੰ ਨਹੀਂ ਦਿਖਦੀਆਂ। ਇੰਨੇ ਕਬਜ਼ੇ ਜਿਹੜੇ ਹੋ ਰਹੇ ਉਹ ਨਹੀਂ ਦਿਖ ਰਹੇ। ਸੋ ਜਿੱਥੇ ਕਾਰਨ ਬਣਦਾ ਹੈ ਟ੍ਰੈਫਿਕ ਜਾਮ ਦਾ, ਟ੍ਰੈਫਿਕ ਇੰਨਾ ਆਉਂਦਾ ਹੈ, ਲੋਕਾਂ ਨੂੰ ਲੰਘਣ ਵੜਨ 'ਚ ਬੜੀ ਪਰੇਸ਼ਾਨੀ ਆਉਂਦੀ ਹੈ। ਸੋ ਫਗਵਾੜੇ ਵਾਲੇ ਸਪੈਸ਼ਲੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਨਗਰ ਨਿਗਮ ਤੱਕ ਇਹ ਵੀਡੀਓ ਪਹੁੰਚੇ।